ਭਾਜੀ ਪ੍ਰਧਾਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਕੁੱਕੂ। ਤੇ ਬਾਈ ਅਸੀਂ ਨਾ ਸ਼ੂਟ ਤੇ ਚੱਲੇ ਹਾਂ ਅੱਜ, ਤੇ ਸ਼ੂਟ ਸਾਡਾ ਹੈਗਾ ਜੀ ਗੀਤ ਇੱਕ ਸ਼ੂਟ ਕਰਕੇ ਆਉਣਾ ਸੀ, ਤੇ ਨਾਲ ਬਾਈ ਦਾ ਦੇਖਣੀ ਭਜਨ ਵੀ ਕਰਨਾ। ਤੇ ਬਾਕੀ ਤੁਹਾਨੂੰ ਮਿਲਾਉਣੇ ਆ ਜਿਹੜੇ ਜਿਹੜੇ ਸਾਡੇ ਨਾਲ ਸਾਥੀ ਕਲਾਕਾਰ ਆ, ਤੇ ਆਓ ਕਰਦੇ ਉਹਨਾਂ ਨਾਲ ਵੀ ਗੱਲਬਾਤ। ਆ ਬੈਠੇ ਆ ਜੀ ਸਾਡੇ ਜਲੰਧਰ ਮੱਤਾ ਜੀ,
ਪ੍ਰੋਡਕਸ਼ਨ ਮੈਨੇਜਰ।
ਪ੍ਰੋਡਕਸ਼ਨ ਮੈਨੇਜਰ ਹੈ ਜੀ ਸਾਡੇ ਇਹ। ਤੇ ਹਾਂਜੀ ਬਾਈ ਜੀ, ਕਿੱਦਾਂ ਸਿਹਤਾਂ ਤੇ?
ਇਹ ਆਪਣੇ
ਓਕੇ ਜਮਾ, ਬਾਬੇ ਦੀ ਕਿਰਪਾ ਹੈ।
ਅੱਛਾ।
ਜਮਾ ਓਕੇ ਆ।
ਤੇ ਕੋਈ ਸੁਣਾਓ ਗੱਲਬਾਤ।
ਮੌਸਮ ਬੜਾ ਸੁਹਾਵਣਾ ਹੈ ਤੇ ਬਾਬੇ ਦੀ ਕਿਰਪਾ ਹੋਊਗੀ ਫੁੱਲ।
ਹਾਂਜੀ।
ਭੇਟ ਔਰ ਜੋ ਗੀਤ ਸਾਡਾ ਬਹੁਤ ਵਧੀਆ ਢੰਗ ਨਾਲ ਅਸੀਂ ਕੋਸ਼ਿਸ਼ ਕਰਾਂਗੇ ਵੀ ਪੂਰੇ ਵਧੀਆ ਢੰਗ ਨਾਲ ਬਣੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ। ਤੇ ਥੋੜੇ ਦਿਨਾਂ ਦੇ ਵਿੱਚ ਇਹਨੂੰ ਛੱਡ ਦਿਆਂਗੇ ਖੋਲ ਕੇ।
ਹਾਂਜੀ।
ਚੱਲੇ। ਸਾਰੇ ਜਣੇ ਰੱਜ ਕੇ ਸਪੋਰਟ ਕਰੋ ਤੇ ਜਿੰਨੀ ਵੀ ਟੀਮ ਆ, ਸਾਰਿਆਂ ਦਾ ਬਹੁਤ ਧੰਨਵਾਦ।
ਠੀਕ ਹੈ। ਠੀਕ ਹੈ।
ਮੌਸਮ ਖਰਾਬ ਆ, ਫਿਰ ਵੀ ਚੱਲੇ ਹੋਏ ਆ ਸਾਰੇ।
ਠੀਕ ਹੈ ਜੀ।
ਘੰਟੇ ਦੇ ਅੰਦਰ ਅੰਦਰ ਸਾਰੀ ਟੀਮ ਇਕੱਠੀ ਹੋ ਜੂਗੀ ਔਰ ਕੰਮ ਸ਼ੁਰੂ ਕਰਾਂਗੇ। ਬਹੁਤ ਬਹੁਤ ਧੰਨਵਾਦ।
Thank you. ਇੱਧਰ ਬੈਠੇ ਜੀ ਸਾਡੇ Mangal Matta ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Mangal Matta। ਸੋ ਅੱਜ ਸਾਡਾ ਸ਼ੂਟ ਆ, ਮਾਂ ਮਾਈ ਦਾ ਭਜਨ ਸ਼ੂਟ ਕਰਨਾ ਇੱਕ ਤਾਂ, ਔਰ ਇੱਕ ਅਸੀਂ ਗੀਤ ਸ਼ੂਟ ਕਰਨਾ, ਜੋ ਕਿ ਬਾਈ ਗਿੱਲ ਫਿਲਮਸ, ਬਾਈ ਬਠਿੰਡੇ ਵਾਲੇ ਗੁਰਬਾਜ ਗਿੱਲ ਜੀ ਦੇ ਬੈਨਰ ਹੇਠ ਅਸੀਂ ਇਹ ਪ੍ਰੋਜੈਕਟ ਕਰ ਰਹੇ ਹਾਂ। ਸੋ ਗੁਰਪ੍ਰੀਤ ਕੁੱਕੂ ਸਾਡਾ ਖਾਸ ਦੋਸਤ ਆ, ਔਰ ਸਾਡੇ ਨਿੱਕੇ ਜਿਹੇ ਸੱਦੇ ਤੇ ਅੱਜ ਇਹ ਸਾਡੀ ਟੀਮ ਦੇ ਵਿੱਚ, ਸਾਡੀ ਟੀਮ 'ਚ ਹੀ ਵੈਸੇ ਤਾਂ, ਮਤਲਬ ਅੱਜ ਸਾਡੇ ਨਾਲ ਪਹੁੰਚਿਆ ਇਹ ਤੇ ਵਧੀਆ ਇਨਸਾਨ ਹੈ ਗੁਰਪ੍ਰੀਤ ਕੁੱਕੂ, ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਔਰ ਸ਼ੂਟ ਕਰ ਰਹੇ ਹਾਂ ਅਸੀਂ ਵਧੀਆ, ਤੇ ਜਲਦ ਜਿੱਦਾਂ ਪ੍ਰਧਾਨ ਨੇ ਗੱਲ ਕੀਤੀ ਕਿ ਜਲਦ ਤੁਹਾਡੇ ਨਾਲ ਸਾਂਝਾ ਕਰਾਂਗੇ, ਸਪੋਰਟ ਕਰਿਓ। ਸੋ ਬਹੁਤ ਬਹੁਤ ਧੰਨਵਾਦ। Over to Gurpreet Kukku.
ਇੱਧਰਲੇ ਪਾਸੇ ਸਾਡੇ ਸਰਪੰਚ ਸਾਹਿਬ ਬੈਠੇ ਆ ਜੀ, ਤੇ ਇਹ ਡਰਾਈਵ ਕਰ ਰਹੇ ਆ ਜ਼ਿਆਦਾ, ਅਸੀਂ ਇਹਨਾਂ ਨੂੰ ਕੁਝ ਕਹਿੰਦੇ ਗੇ। ਤੇ ਬਾਕੀ ਬੋਲੋ ਸਰਪੰਚ ਸਾਹਿਬ, ਕੋਣ ਪੁੱਛਦਾ।
ਬਹੁਤ ਵਧੀਆ ਬਾਈ ਜੀ, ਸ਼ੂਟਿੰਗ ਤੇ ਚੱਲੇ ਆ ਔਰ ਪ੍ਰੋਗਰਾਮ ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਹੋਊਗੀ। ਸਾਰੇ ਭੈਣ ਭਰਾਵਾਂ ਦਾ ਮਿਹਰ ਭਰਿਆ ਹੱਥ ਰੱਖੋ ਉਹਨਾਂ ਵੀ, ਜਿੰਨੇ ਵੀ ਭੈਣ ਭਰਾ ਆਪਣੇ ਸਾਰੇ ਲਾਈਕ ਕਰੋ, ਸ਼ੇਅਰ ਕਰੋ।
ਠੀਕ ਹੈ।
ਹਾਂ ਜੀ, ਕੀ ਬਾਤ।
ਠੀਕ ਹੈ ਜੀ। ਅਸੀਂ ਆਪਾਂ ਇਸ ਤਰ੍ਹਾਂ ਹੀ ਆਪਣੀਆਂ ਜਿਹੜੀਆਂ ਛੋਟੀਆਂ ਛੋਟੀਆਂ ਚੱਲਦੀਆਂ, ਹੌਲੀ ਹੌਲੀ ਬੰਦਾ ਇਸ ਤਰੀਕੇ ਨਾਲ ਹੀ ਅੱਗੇ ਵੱਧਦਾ।
ਜੈ।
ਓਕੇ ਬਾਈ ਜੀ, thank you.
ਜਿਉਂਦੇ ਰਹੋ।
ਲਓ ਜੀ, ਅਸੀਂ ਪਹੁੰਚਣ ਵਾਲੇ ਹਾਂ ਜੀ ਗੋਨਿਆਣਾ, ਤੇ ਉਸ ਤੋਂ ਅੱਗੇ ਬਾਈ ਜੀ ਆਪਾਂ ਅੱਗੇ ਕਿਹੜੀ ਜਗ੍ਹਾ ਸ਼ੂਟ ਕਰਨਾ ਜੀ ਇਹ?
ਇਹ ਆਪਾਂ ਕਰ ਰਹੇ ਹਾਂ ਜੀ ਸ਼ੂਟ ਇੱਕ ਦੋ ਲੋਕੇਸ਼ਨ ਸਾਡੀਆਂ, ਇੱਕ ਤਾਂ ਭੁੱਚੋ ਮੰਡੀ ਕਰਾਂਗੇ ਸ਼ੂਟ ਥੋੜਾ ਜਿਹਾ, ਤੇ ਇੱਕ ਅਸੀਂ ਮੇਨ ਸ਼ੂਟ ਕਰ ਰਹੇ ਹਾਂ ਗੋਬਿੰਦਪੁਰਾ ਝਿਰੀ ਦੇ ਵਿੱਚ। ਇਹ ਲੋਕੇਸ਼ਨ ਉਹ ਆ ਜਿੱਥੇ ਪੰਜਾਬੀ ਫਿਲਮ ਇੰਡਸਟਰੀ ਦੇ ਬਹੁਤ ਹੀ ਅੱਛੇ ਫਨਕਾਰ ਅਦਾਕਾਰ ਬਾਈ ਹਰਭਜਨ ਮਾਨ ਜੀ ਹੋਰਾਂ ਨੇ ਫਿਲਮ ਸ਼ੂਟ ਕੀਤੀ ਸੀਗੀ ਹੀਰ ਰਾਂਝਾ। ਅਸੀਂ ਵੀ ਉਸੇ ਲੋਕੇਸ਼ਨ ਤੇ ਅੱਜ ਸ਼ੂਟ ਕਰ ਰਹੇ ਹਾਂ। ਸਾਡੀ ਟੀਮ ਆ ਪੂਰੀ, ਸਾਡੀ ਮਾਡਲ ਆ ਰਹੀ ਹੈ ਕੁੜੀ ਜੋ ਅੰਮ੍ਰਿਤਸਰ ਤੋਂ, ਔਰ ਸਾਡੇ ਬਾਈ ਅਸ਼ਮੀਤ ਗਿੱਲ ਜੀ ਆ, ਇੰਦਰ ਆ, ਪੂਰੀ ਟੀਮ ਆ ਸਾਡੀ। ਮਤਲਬ ਅਸੀਂ ਆਪਦੇ ਨੂੰ ਪੂਰਾ ਬੈਸਟ ਦੇਵਾਂਗੇ ਤੇ ਬਾਕੀ ਤੁਹਾਡੀ ਨਿਗਾਹ ਚਾਹੀਦੀ ਹੈ।
ਲਓ ਜੀ, ਤੁਹਾਡਾ ਹੱਥ ਹੋਣਾ ਚਾਹੀਦਾ ਸਾਡੇ ਸਿਰ ਤੇ। ਤੇ ਕਹਿੰਦੇ ਹੁੰਦੇ ਵੀ ਬੰਦਾ ਤਾਂ ਜਿਹੜਾ ਹੈਗਾ ਨਾ ਸੋਸ਼ਲ ਮੀਡੀਆ, ਜਿਵੇਂ YouTube, Facebook ਤੇ ਕੰਮ ਕਰਨ ਵਾਲਾ ਬੰਦਾ ਕੋਈ ਵੀ ਹੈ, ਉਹਨੂੰ ਚੱਕਣ ਵਾਲੇ ਵੀ ਤੁਸੀਂ ਹੈ ਤੇ ਥੱਲੇ ਕਰਨ ਵਾਲੇ ਵੀ ਤੁਸੀਂ ਹੈ। ਤੇ ਵੱਧ ਤੋਂ ਵੱਧ ਸਾਡੀ ਕਰੋ ਸਪੋਰਟ ਜੀ, ਤੇ ਸਾਡੇ ਗੀਤ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ ਜੀ, ਤੇ ਸਾਡੇ ਜਿਹੜਾ ਭਜਨ ਇਹਨਾਂ ਨੇ ਕਰਨਾ ਵੀ ਉਹਨੂੰ ਵੀ ਫੁੱਲ ਫੁੱਲ ਸਪੋਰਟ ਕਰੋ ਜੀ। Thank you, ਮਿਹਰਬਾਨੀ, ਧੰਨਵਾਦ ਜੀ। ਤੇ ਅਗਲਾ ਮਾਹੌਲ ਤੁਹਾਨੂੰ ਅੱਗੇ ਦਿਖਾਵਾਂਗੇ।
Thank you. ਵਾਹ ਜੀ, ਕਿਆ ਬਾਤ।